ਲਓ ਵੀ ਭਰਾਵੋ, ਅੱਜ ਫੇਰ ਪਹੁੰਚ ਗਏ ਆਪਾਂ ਬਾਈ ਭਿੰਦੇ ਕੋਲੇ ਪਿੰਡ ਜੀਂਦੇ। ਬਾਈ ਚਾਰ ਟਰੈਕਟਰ ਸੀ ਬਾਈ ਕੋਲੇ, ਤੁਹਾਨੂੰ ਵੀਡੀਓ 'ਚ ਤਿੰਨ ਦਿਖਾਵਾਂਗੇ। ਇੱਕ ਟਰੈਕਟਰ ਤਾਂ ਬਾਈ ਨੇ ਵੇਚਤਾ, ਸਾਡੇ ਆਉਣ ਤੋਂ ਪਹਿਲਾਂ ਹੀ ਵੇਚਤਾ। ਬਾਈ ਕਹਿੰਦਾ ਤੁਸੀਂ ਆਏ ਨਹੀਂ, ਉਹ ਟਰੈਕਟਰ ਧੱਕੇ ਨਾਲ ਹੀ ਲੈ ਗਏ।
ਧੱਕੇ ਨਾਲ ਹੀ ਲੈ ਗਏ।
ਕਿਹੜਾ ਟਰੈਕਟਰ ਸੀ ਬਾਈ?
ਉਹ 911 ਸੀਗਾ ਬਾਈ।
911 ਸੀ।
ਹੂੰ।
ਕਿੰਨਾ ਮਾਡਲ ਸੀਗਾ?
ਉਹ ਮਾਡਲ 2001 ਸੀਗਾ ਧਰਮੇ, ਉਹਦਾ ਵਿਖਾਉਣ ਵਾਲੀ ਚੀਜ਼ ਸੀ ਬਾਈ ਯਾਰ ਦਰਸ਼ਕਾਂ ਨੂੰ, ਇਹ ਤਾਂ ਦਰਸ਼ਨ ਹੀ ਕਰਾਉਣੇ ਸੀਗੇ। ਚਲੋ ਤੁਸੀਂ ਲੇਟ ਹੋ ਗਏ, ਮੈਂ ਫੋਨ ਬਹੁਤ ਕਰੇ ਤੁਸੀਂ।
ਉਹਦੀ ਪਾਸਿੰਗ ਵੀ ਸੀ।
ਹਾਂਜੀ ਹਾਂਜੀ, ਉਹਦਾ ਫੁੱਲ ਬੀਮਾ, ਫੁੱਲ ਪ੍ਰਦੂਸ਼ਣ, 2028 ਤੱਕ ਪਾਸਿੰਗ, ਤੇ ਨਵਾਂ ਵੀ ਨਹੀਂ ਓਨਾ ਹੋਣਾ ਤੇ ਕਾਗਜ਼ਾਂ ਪੁੱਤਰਾਂ ਦਾ ਵੀ ਨਹੀਂ ਓਨਾ ਕੋਈ ਚੰਗਾ ਹੋਣਾ ਜੀ।
ਲਓ ਜੀ ਸੱਜਣ, ਚਲੋ ਉਹ ਤਾਂ ਹੁਣ ਲੈ ਕੇ ਜਿਹੜੇ ਸੱਜਣ ਲੈ ਕੇ ਜਾਣੇ ਸੀ, ਹੁਣ ਜਿਹੜੇ ਨਵੇਂ ਸੱਜਣ ਦੇਖ ਰਹੇ ਉਹਨਾਂ ਨੂੰ ਆਪਾਂ ਆਹ ਦੇ ਦੇਣੇ ਫਿਰ।
ਹਾਂਜੀ ਹਾਂਜੀ ਇਹ ਮਾਡਲ 2008 ਆ ਬਾਈ ਜੀ।
ਤੇ ਬਈ ਆਹ ਸੋਨਾਲੀਕਾ ਕਿੰਨਾ ਮਾਡਲ ਆ? 2008 ਮਾਡਲ ਹੈ।
ਹਾਂਜੀ ਹਾਂਜੀ, ਫਸਟ ਓਨਰ ਆ ਜੀ, ਚਿੱਪ ਵਾਲੀ ਕਾਪੀ ਆ, ਪਹਿਲੇ ਹੀ ਨਾਂ ਹੈ ਜੀ।
ਅੱਛਾ, ਚਿੱਪ ਵਾਲੀ ਕਾਪੀ ਆ।
ਹਾਂਜੀ ਹਾਂਜੀ, ਚਿੱਪ ਵਾਲੀ
ਤੇ ਬਈ ਆਹ ਸਟicker ਚੈੱਕ ਕਰਾਇਓ ਪਹਿਲਾਂ ਤਾਂ।
ਕੰਪਨੀ ਦਾ ਸਟicker ਨਾਲ ਦਾ ਜੀ।
ਕੰਪਨੀ ਦਾ ਸਟicker ਤਾਂ ਹਜੇ ਮੂਹਰੇ ਨਾਲ ਦਾ ਪਿਆ, ਹਜੇ ਤਾਂ ਪਿੱਛੇ ਤਾਂ ਆਪਾਂ ਲਿੰਕਾਂ ਤੱਕ ਜਾਣਾ।
ਹਾਂਜੀ ਹਾਂਜੀ,
ਠੀਕ ਆ। ਤੇ ਬਈ ਆਹ ਟਾਇਰ ਇਹ ਨਾਲ ਦੇ
ਆਹ ਟਾਇਰ ਇਹਦੇ ਨਾਲ ਦੇ ਆ ਧਰਮੇ, ਆਪਾਂ ਵੈਸੇ ਪਾਏ ਨਹੀਂ ਨਵੇਂ, ਜੇ ਕੋਈ ਆਪਣਾ ਭਰਾ ਆਊਗਾ ਤਾਂ ਆਪਾਂ ਟਾਇਰ ਨਵੇਂ ਪਾ ਕੇ ਦੇਵਾਂਗੇ। ਇਹ ਨਾਲ ਦੇ ਟਾਇਰ ਆ ਇਹਦੇ।
ਬਾ ਆਪਾਂ ਗੱਲ ਨਵੇਂ ਟਾਇਰ ਪਾ ਕੇ ਦੇਣੇ ਆ ਵੀ ਆਹ ਨਾਲ ਦੇ ਟਾਇਰ ਨੇ 8 ਮਾਡਲ ਦੇ।
ਹਾਂਜੀ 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 ਹਾਂਜੀ,
ਬਈ ਆਹ ਕੰਡੀਸ਼ਨ ਪੱਖੋਂ ਚੈੱਕ ਕਰਾਇਓ।
ਸਭ ਕੁਝ ਨਾਲ ਦਾ ਧਰਮੇ ਦਾ।
ਬਈ ਆਹ ਫਿਲਟਰ ਤੇ ਨਾ 2008 ਹਜੇ ਉਵੇਂ ਲਿਖਿਆ ਪਿਆ ਹੈਗਾ, ਸਾਰਾ ਕੁਛ ਜਿਹੜਾ ਨਾਲ ਦਾ ਲੱਗਿਆ ਪਿਆ। ਬਈ ਪਿਛਲੇ ਟਾਇਰਾਂ ਦੀ ਕੀ ਕੰਡੀਸ਼ਨ?
ਪਿਛਲੇ ਟਾਇਰ ਹੈਗੇ ਆ ਜੀ 60 ਤੋਂ 65 ਪੈਸੇ ਬਾਈ ਜੀ।
60 ਤੋਂ 65 ਪੈਸੇ। ਤੇ ਕੰਡੀਸ਼ਨ ਪੱਖੋਂ ਇਹ ਸਾਰਾ
ਓਰੀਜਨਲ ਦੀ ਗਾਰੰਟੀ ਆ, ਮਗਰਿਆੜ ਜ਼ਰੂਰ ਨਵੇਂ ਲੱਗੇ ਆ ਜੀ, ਉਹ ਗਲ ਗਏ ਸੀ।
ਅੱਛਾ ਮਗਰਾ ਉਹ ਨਵੇਂ ਲੱਗੇ ਹੋਏ ਨੇ ਮਗਰਾਟ।
ਬਾਕੀ ਰੰਗ ਪੇਂਟ ਦੀ ਗਾਰੰਟੀ ਆਪਣੀ।
ਹਾਂ, ਮਤਲਬ ਜਿੱਥੋਂ ਆਹ ਪੇਪੜੀ ਵਗੈਰਾ ਜਿੱਥੋਂ ਰੰਗ ਲਿਆ ਹੋਇਆ ਉੱਥੋਂ ਲਿਆ ਹੋਇਆ।
ਯਾਰ ਜਿੰਨੀ ਬੱਗੋਂ ਨਿਕਲੀ ਆ, ਜਿੰਨੀ ਓਰੀਜਨਲ ਹੀ ਨਿਕਲੀ ਵੀ ਆ, ਆਪਾਂ ਕਿਤੇ ਰੰਗ ਦੀ ਕਲਮ ਵੀ ਨਹੀਂ ਇਹਦੇ ਨੇੜੇ ਕਰੀ।
ਬਈ ਹੁਣ ਆਪਾਂ ਇਹ ਦੇਣਾ ਕਿੰਨੇ ਦਾ ਟਰੈਕਟਰ ਆਪਾਂ?
ਇਹ ਆਪਾਂ ਡਿਮਾਂਡ ਤੇ ਇਹਦੀ 2.65 ਕਰਦੇ ਆ, ਭੱਟੀ ਸਾਹਿਬ ਨੇ 2.5 ਲੱਖ ਦਾ ਕਹਿਤਾ, ਆਪਾਂ 2.5 ਲੱਖ ਦਾ ਹੀ ਦੇ ਦੇ।
ਲਓ ਵੀ ਸੱਜਣੋ, 2.5 ਲੱਖ ਚ ਬਣ ਜਾਊਗਾ। ਤੇ ਜਿਹੜਾ ਬਈ ਆਹ ਸੋਨਾਲੀਕਾ ਖੜਾ ਹੈਗਾ,
ਹਾਂਜੀ, ਇਹਦਾ ਤਾਂ ਮੁੱਲ ਹੀ ਨਹੀਂ ਕੋਈ ਭਰਾ ਜੀ, ਇਹਦਾ ਨੁਕਰਾ ਹੀ ਆ।
ਇਹਦਾ ਨੁਕਰਾ
ਹਾਂਜੀ ਹਾਂਜੀ, ਇਹ ਓਨਲੀ 1035 ਤੋਂ 40 ਘੰਟੇ ਚੱਲਿਆ ਜੀ, ਸਰਵਿਸ ਰਿਕਾਰਡ ਨਾਲ ਚੱਲਿਆ।
ਕੰਪਨੀ ਸਰਵਿਸ ਰਿਕਾਰਡ ਨਾਲ
ਜਦੋਂ ਦਾ ਨਿਕਲਿਆ ਦੀਆਂ ਸਾਰੀਆਂ ਸਰਵਿਸਾਂ ਏਜੰਸੀ ਦੇ ਵਿੱਚੋਂ ਹੀ ਹੁੰਦੀਆਂ।
ਮਤਲਬ ਜਿਹਨੇ ਆਹ ਟਰੈਕਟਰ ਲੈਣਾ ਚਾਹੇ ਪਹਿਲਾਂ ਏਜੰਸੀ 'ਚ ਵਗ ਜਾਓ, ਸਾਰਾ ਕੁਝ ਰਿਕਾਰਡ ਪਤਾ ਕਰ ਲਓ।
ਮੈਂ ਕਿਹਾ ਆਪਣੇ ਕੋਲੇ ਆਉਣ ਤੋਂ ਪਹਿਲਾਂ ਏਜੰਸੀ ਚੋਂ ਰਿਕਾਰਡ ਕਢਾਵੇ ਬੰਦਾ ਇਹਦਾ, ਫੇਰ ਆਪਣੇ ਕੋਲੇ ਆਵੇ।
ਇਹ ਮਾਡਲ ਬਾਈ 17,
ਮਾਡਲ 2013,
ਮੈਨੂੰ 17 ਲੱਗਿਆ, ਮੈਂ ਤਾਂ ਹੀ 17 ਬੋਲਿਆ ਸੀ।
ਪਰ ਬਾਈ ਜੀ ਇਹ ਮਾਡਲ ਤਾਂ 22 23 ਵਰਗਾ ਇਹ, ਪਰ ਇਹਨੂੰ ਕਹਿ ਨਹੀਂ ਸਕਦਾ ਕੋਈ ਦੇਖ ਕੇ।
ਹਾਂ, ਮੂਰਲੇ ਟਾਇਰ ਬਾਈ ਨਾਲ ਦੇ ਆ, ਮੂਰਲੇ ਟਾਇਰ ਨਾਲ ਦੇ ਆ।
ਨਾਲ ਦੇ ਜੀ, ਨਾਲ ਦੇ।
ਬਈ ਆ ਟੈਂਕੀ ਵਾਲਾ ਸਟicker ਚੈੱਕ ਕਰਾ ਦਿਓ।
ਬੈਟਰੀ ਟਾਪੇ ਦਾ ਨਾ ਨਾਲ ਦਾ ਸਟicker ਆ ਬਾਈ ਜੀ।
ਬੈਟਰੀ ਵਾਲਾ, ਬੈਟਰੀ ਟਾਪੇ ਵਾਲਾ, ਸੌਰੀ ਮੈਂ ਟੈਂਕੀ ਵਾਲਾ ਕਹਿਤਾ।
ਹਾਂਜੀ ਹਾਂਜੀ,
ਬਈ ਆ ਸਾਰਾ ਕੰਡੀਸ਼ਨ ਪੱਖੋਂ ਤਾਂ ਤੁਹਾਨੂੰ ਗੱਲ ਹੀ ਪੈਰਦਾਨਾਂ ਦਾ ਕਰਾ ਦੂ।
ਪੈਰ ਪੂਰ ਦਾਨਾਂ ਦਾ ਚੈੱਕ ਕਰਾ ਬਾਈ।
ਜਿੰਨਾ 10 ਨੰਬਰ ਵਾਲਾ ਨਟ ਵੀ ਨਹੀਂ ਖੁੱਲਿਆ।
ਯਾਰ ਜੇ ਇਹਦਾ ਕੋਈ 10 ਨੰਬਰ ਦਾ ਨਟ ਵੀ ਬਦਲਿਆ ਹੋਵੇ, ਗਾਰੰਟੀ ਆ, ਗਾਹਕ 200 ਕਿਲੋਮੀਟਰ ਤੋਂ ਆਉਂਦਾ, ਆਪਾਂ 400 ਕਿਲੋਮੀਟਰ ਦਾ ਖਰਚਾ ਦੇਵਾਂਗੇ।
ਲੈ ਬਾਈ ਨੇ ਇੱਕ ਧਮਾਕਾ ਹੀ ਕਰਤਾ, ਕਹਿੰਦਾ ਜੇ ਕੋਈ ਸੱਜਣ ਇਹਨੂੰ ਦੇਖਣ ਆਉਂਦਾ ਹੈਗਾ 200 ਕਿਲੋਮੀਟਰ ਤੋਂ ਤਾਂ 400 ਕਿਲੋਮੀਟਰ ਦਾ ਆਪਾਂ ਖਰਚਾ ਦੇ ਦੇ।
ਹਾਂਜੀ ਹਾਂਜੀ, ਮਿਲਦਾ ਹੀ ਨਹੀਂ ਬਾਈ ਇੰਨਾ ਨਵਾਂ ਟਰੈਕਟਰ, ਤੋੜੇ ਭੰਨੇ ਮਿਲਦੇ ਆ, ਵਿੱਚੋਂ ਚੈੱਕ ਕਰਾ ਬਾਈ।
ਵਿੱਚੋਂ ਚੈੱਕ ਕਰਾਇਓ ਬਈ, ਕਿਸੇ ਟਾਈਪ ਵੀ ਕਾਬਰਾਂ
ਕੋਈ ਇਹਦੇ ਟੈਪਟ ਨੂੰ ਨਹੀਂ ਚਾਬੀ ਲੱਗੀ, ਕੋਈ ਨੋਜ਼ਲ ਨੂੰ ਨਹੀਂ ਚਾਬੀ ਲੱਗੀ, ਕੋਈ ਪੰਪ ਨੂੰ ਨਹੀਂ ਚਾਬੀ ਲੱਗੀ, ਪੰਪ ਦੀਆਂ ਸੀਲਾਂ ਸੂਲਾਂ ਉਵੇਂ ਰੇਸ ਦੀਆਂ ਚੈੱਕ ਕਰਾ ਦੇ ਬਾਈ।
ਆ ਰੇਸ ਵਾਲੀ ਸੀ। ਆਹ ਸਟicker ਵੀ ਹਜੇ ਤੱਕ ਨਾਲ ਦਾ ਬਈ ਫਿਲਟਰਾਂ ਦਾ।
ਹਾਂਜੀ ਹਾਂਜੀ, ਕੋਈ ਇਹਦਾ ਕਲੱਚ ਖੁੱਲਿਆ ਸਾਬਤ ਕਰ ਦੇ ਬੰਦਾ, ਉਹਦੀ ਵੀ ਮੇਰੀ ਗਾਰੰਟੀ ਆ ਬਾਈ।
ਬਾਈ ਹੁਣ ਇਹਦਾ ਰੇਟ ਕੀ ਹੈ?
ਇਹਦਾ ਰੇਟ ਧਰਮੇ 4.25 ਲੱਖ ਰੁਪਈਆ, ਹਲਕਾ ਫੁਲਕਾ ਆਪਾਂ ਮਾਣ ਤਾਣ ਕਰ ਦਿਆਂਗੇ, ਕੋਈ ਬਾਹਲਾ ਲੰਮਾ ਚੌੜਾ ਫਰਕ ਨਹੀਂ ਪੈਣਾ ਇਹਦਾ।
ਇਹਤੇ ਲੋਨ ਕਿੰਨੇ ਦਾ ਹੋ ਜੂ?
ਲੋਨ ਇਹਦੇ 3 ਲੱਖ ਤੋਂ ਲੈ ਕੇ 3.25 ਲੱਖ ਤੱਕ ਹੋ ਜੂ।
ਮਤਲਬ ਲੱਖ ਸਵਾ ਕੁ ਲੱਖ ਲਿਆਉਣ ਤੇ ਆਹ ਟਰੈਕਟਰ ਲੈ ਜਾਣ।
ਹਾਂਜੀ ਹਾਂਜੀ।
ਤੇ ਜਿਹੜਾ ਇੱਧਰ ਖੜਾ ਹੈਗਾ ਬਾਈ ਅਰਜਨ,
ਇਹ ਹੈਗਾ 2008 ਮਾਡਲ ਬਾਈ ਜੀ।
2008 ਮਾਡਲ, ਮੂਹਰਲੇ ਟਾਇਰ ਤਾਂ ਨਵੇਂ ਨੇ, ਸੀਐਟ ਹਜੋਮੀ ਦੀ ਸੀ ਜਾਂਦਾ।
ਹਾਂਜੀ ਹਾਂਜੀ ਹਾਂ।
ਪਿਛਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਪਿਛਲੇ ਟਾਇਰ ਅੱਧੇ ਆ ਜੀ।
ਪਿਛਲੇ ਟਾਇਰ ਅੱਧੇ ਆ।
ਹਾਂਜੀ ਹਾਂ।
ਇਹ ਮਤਲਬ ਜਿੰਨਾ ਹੈਗਾ ਇਹ ਵੀ ਸਾਰਾ ਓਰੀਜਨਲ,
ਓਰੀਜਨਲ ਖੁੱਲਿਆ ਨਹੀਂ ਇਹ ਟਰੈਕਟਰ ਵੀ ਧਰਮੇ ਕਿਤੋਂ, ਇੰਜਣ ਦਾ ਨਾ ਪੰਪ ਦਾ ਨਾ ਗੇਅਰ ਦਾ ਕਿਤੋਂ ਨਹੀਂ ਖੁੱਲਿਆ।
ਇਹ ਵੀ ਨਹੀਂ ਕਿਤੋਂ ਖੁੱਲਿਆ ਹੋਇਆ।
ਹਾਂ, ਫਸਟ ਓਨਰ ਆ ਜੀ।
ਫਸਟ ਓਨਰ ਹੈ।
ਹਾਂਜੀ ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ PV 10 Ludhiana number ਆ ਜੀ।
ਲੁਧਿਆਣਾ ਨੰਬਰ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਹੈ ਬਾਈ ਫਿਰ ਹੁਣ?
ਇਹਦਾ ਰੇਟ ਤਾਂ 3 ਲੱਖ ਰੁਪਈਆ ਕਰਦੇ ਆ, ਆਪਾਂ 2,85,000 ਰੁਪਈਏ ਦਾ ਦੇ ਦਿਆਂਗੇ।
ਲਓ ਸੱਜਣੋ, 2,85,000 ਤੁਹਾਨੂੰ ਬਣ ਜੂ ਅਰਜਨ।
ਹਾਂ, ਵਿੱਚੋਂ ਚੈੱਕ ਕਰਾ ਦੇ ਬਾਈ,
ਲਓ ਬਾਈ ਕਰਾਇਓ ਵਿੱਚੋਂ ਚੈੱਕ।
ਇਹਦੇ ਲੈਫਟ ਲੂਫਟ ਪੰਪ ਚੈੱਕ ਕਰਾ ਬਾਈ, ਨਾਲ ਦੇ ਆ ਸਾਰੇ।
ਲਿਫਟ ਪੰਪ ਵੀ ਹਜੇ ਤੱਕ ਸਾਰੇ। ਲਓ ਬਾਈ ਨੇ ਤਾਂ ਪੱਟ ਲਿਆ ਸਾਰਾ।
ਕਰਾ ਬਾਈ ਚੈੱਕ ਬਾਡੀ ਬੂਡੀ,
ਆਹ ਦੇਖੋ ਲਿਫਟ ਪੰਪ ਵਗੈਰਾ ਹਜੇ ਤੱਕ ਸਾਰੇ ਨਾਲ ਦੇ ਨੇ।
ਕਿਤੋਂ ਵੀ ਨਹੀਂ ਖੁੱਲਿਆ ਯਾਰ ਇਹ ਟਰੈਕਟਰ ਬਾਈ।
ਤੇ ਪਿੰਡ ਬਾਈ ਆਪਣਾ ਪੈ ਗਿਆ ਜੀਦਾ।
ਪਿੰਡ ਜੀਦਾ ਜੀ, ਬਠਿੰਡਾ ਜ਼ਿਲ੍ਹਾ, ਬਠਿੰਡੇ ਤੋਂ 18 ਕਿਲੋਮੀਟਰ ਹੈ ਜੀ।
ਬਠਿੰਡੇ ਤੋਂ ਕਿੰਨੇ ਕਿਲੋਮੀਟਰ ਆ ਬਾਈ? ਇਧਰੋਂ ਬਾਜਾਖਾਨਾ ਕਿੰਨਾ ਰਹਿ ਗਿਆ?
ਬਾਜਾਖਾਨਾ 7 ਕਿਲੋਮੀਟਰ ਹੈ ਜੀ।
ਮਤਲਬ ਜਿਹੜਾ ਬਠਿੰਡੇ ਤੋਂ ਬਾਜਾਖਾਨਾ ਦੇ ਵਿੱਚ ਟੋਲ ਪੈਂਦਾ ਉਹ ਆਪਣੇ ਪਿੰਡ।
ਉਹ ਆਪਣੇ ਪਿੰਡ ਲੱਗਿਆ ਹੋਇਆ ਜੀ ਟੋਲ।
ਤੇ ਲੋ ਵੀ ਸੱਜਣੋ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਆਹ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਹੈਗਾ।
ਹਾਂਜੀ ਹਾਂਜੀ ਹਾਂਜੀ।